ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਕੁਝ ਇੰਪੋਰਟੈਂਟ ਜਾਣਕਾਰੀ ਦੇਣੀ ਹੈ ਤੁਹਾਨੂੰ, ਮਤਲਬ ਐਗਜ਼ਾਮ ਦੇ ਰਿਲੇਟਡ ਵੀ ਐਗਜ਼ਾਮ ਕਦੋਂ ਹੁੰਦੇ ਆ, ਠੀਕ ਹੈ, ਕੀ ਪ੍ਰੋਸੀਜਰ ਹੁੰਦਾ, ਟੀਪੀ ਤੋਂ ਬਾਅਦ ਕਦੋਂ ਐਗਜ਼ਾਮ ਹੋ ਸਕਦੇ ਆ। ਓਕੇ, ਸੋ ਪਹਿਲਾਂ 22-24 ਦੀ ਗੱਲ ਕਰਦੇ ਆ। ਜਿਹੜਾ ਰੂਲ ਹੁੰਦਾ ETT ਦਾ, ਇਹਦੇ ਵਿੱਚ 200 ਦਿਨ ਤੁਹਾਡੀਆਂ ਕਲਾਸਾਂ ਲੱਗਣੀਆਂ ਜ਼ਰੂਰੀ ਹੁੰਦੀਆਂ, ਠੀਕ ਹੈ। 200 ਦਿਨ ਤੁਹਾਡੀਆਂ ਕਲਾਸਾਂ ਲੱਗਣੀਆਂ ਜ਼ਰੂਰੀ ਹੁੰਦੀਆਂ ਟੀਪੀ ਤੋਂ ਬਿਨਾਂ। ਬਟ ਇੱਕ ਗੱਲ ਦਾ ਧਿਆਨ ਰੱਖਿਆ ਜਾਵੇ, ਜਿਹੜੀਆਂ ਕਲਾਸਾਂ ਹੈ ਇੱਕ ਦਿਨ ਨੂੰ ਡਬਲ ਕਾਊਂਟ ਕੀਤਾ ਜਾਂਦਾ ਮਾਰਨਿੰਗ ਸ਼ਿਫਟ ਤੇ ਈਵਨਿੰਗ ਸ਼ਿਫਟ ਦੇ ਵਿੱਚ। ਮੰਨ ਲਓ ਜੇਕਰ ਤੁਸੀਂ 100 ਦਿਨ ਕਾਲਜ ਜਾਓਗੇ ਤਾਂ ਇਹਦਾ ਮਤਲਬ ਹੈ ਤੁਹਾਡੀਆਂ 200 ਕਲਾਸਾਂ ਲੱਗਣਗੀਆਂ, ਠੀਕ ਹੈ, 200 ਕਲਾਸਾਂ ਲੱਗ ਗਈਆਂ। ਓਕੇ, ਇੱਕ ਦਿਨ ਨੂੰ ਡਬਲ ਕਾਊਂਟ ਕੀਤਾ ਜਾਂਦਾ ਤਾਂ ਐਗਜ਼ਾਮ ਤੋਂ ਪਹਿਲਾਂ ਕੀ ਹੈ, ਤੁਹਾਡੀਆਂ 200 ਕਲਾਸਾਂ ਲੱਗੀਆਂ ਹੋਣੀਆਂ ਜ਼ਰੂਰੀ ਹੈ। ਓਕੇ, ਜਿਵੇਂ ਤੁਹਾਡਾ ਕੀ ਹੈ, ਲਗਭਗ ਫਰਵਰੀ ਦੇ ਵਿੱਚ ਤੁਹਾਡੇ ਪੇਪਰ ਖਤਮ ਹੋਏ ਸੀ ਪਹਿਲੇ ਸਾਲ ਦੇ, 22-24 ਦੀ ਗੱਲ ਕਰ ਰਿਹਾ, ਫਰਵਰੀ ਦੇ ਵਿੱਚ ਤੁਹਾਡੇ ਖਤਮ ਹੋਏ ਸੀ, ਤੁਹਾਡਾ session ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਮੰਨ ਲਓ ਤੁਹਾਡਾ 15 ਫਰਵਰੀ ਦੇ ਨੇੜੇ ਤੇੜੇ ਤੁਹਾਡਾ session ਸ਼ੁਰੂ ਹੋ ਗਿਆ ਸੀ, ਉਸ ਤੋਂ ਬਾਅਦ ਤੁਹਾਡੀਆਂ ਕਲਾਸਾਂ ਲੱਗੀਆਂ ਕਾਲਜ ਦੇ ਵਿੱਚ। ਜੇ ਮੰਨ ਲਓ ਤੁਹਾਡੀਆਂ ਉਦੋਂ ਕਲਾਸਾਂ ਲੱਗੀਆਂ ਸੀਗੀਆਂ 50, ਠੀਕ ਹੈ, ਵੈਸੇ ਹੀ ਮੰਨ ਕੇ ਰਫ ਜਿਹਾ ਆਈਡੀਆ ਮੰਨ ਕੇ ਚੱਲਦੇ ਹਾਂ, ਤੁਹਾਡੀਆਂ 50 ਕਲਾਸਾਂ ਉਦੋਂ ਲੱਗੀਆਂ ਸੀ, ਇਹਦਾ ਮਤਲਬ ਹੈ 50 ਦੂਣੀ 100, ਮਤਲਬ 100 ਕਲਾਸਾਂ ਤੁਹਾਡੀਆਂ ਲੱਗ ਚੁੱਕੀਆਂ। ਉਸ ਤੋਂ ਬਾਅਦ 2 ਮਈ ਨੂੰ ਤੁਹਾਡੀ ਕੀ ਹੈ, ਟੀਪੀ ਸ਼ੁਰੂ ਹੋ ਗਈ। 2 ਮਈ ਤੋਂ ਲੈ ਕੇ 19 ਨਵੰਬਰ, ਮਤਲਬ ਹੁਣੇ ਹੀ ਤੁਹਾਡੀ ਟੀਪੀ ਕੀ ਹੋਈ ਹੈ, ਖਤਮ ਹੋਈ ਹੈ। ਇਹਦਾ ਮਤਲਬ ਹੈ 50 ਕਲਾਸਾਂ ਉਦੋਂ ਲੱਗ ਚੁੱਕੀਆਂ ਸੀਗੀਆਂ, ਹੁਣ ਕੀ ਹੈ, ਉਸ ਤੋਂ ਬਾਅਦ ਟੀਪੀ ਲੱਗੀ, ਹਜੇ ਤੁਹਾਡੀਆਂ ਕੀ ਹੈ, ਕਲਾਸਾਂ ਲੱਗਣੀਆਂ ਬਾਕੀ ਨੇ। 50 ਦਾ ਮੈਂ ਹੁਣੇ ਡਬਲ ਕਿਹਾ ਸੀ, 100 ਕਲਾਸਾਂ ਤੁਹਾਡੀਆਂ ਲੱਗ ਚੁੱਕੀਆਂ, ਟੋਟਲ 200 ਕਲਾਸਾਂ ਲੱਗੀਆਂ ਹੋ ਗਈਆਂ। ਓਕੇ, ਇਹਦਾ ਮਤਲਬ ਹੈ ਤੁਹਾਡੀਆਂ 100 ਕਲਾਸਾਂ ਹਜੇ ਹੋਰ ਲੱਗਣਗੀਆਂ, ਮਤਲਬ 2 ਮਹੀਨੇ ਮੰਨ ਕੇ ਚੱਲੋ ਤੁਸੀਂ ਕਾਲਜ ਹਜੇ ਹੋਰ ਜਾਣਾ। ਉਸ ਤੋਂ ਬਾਅਦ ਤੁਹਾਡੇ ਐਗਜ਼ਾਮ ਹੋਣਗੇ। ਜਿਹੜਾ SCERT ਦੇ ਤੁਸੀਂ ਰੂਲ ਵਗੈਰਾ ਪੜ੍ਹੇ ਹੋਣ, ਉੱਥੇ ਲਿਖਿਆ ਹੁੰਦਾ ਵੀ 200 ਦਿਨ ਮਿਨੀਮਮ ਕਲਾਸਾਂ ਲੱਗਣੀਆਂ ਜ਼ਰੂਰੀ ਜ਼ਰੂਰੀ ਹੈ। ਓਕੇ, ਤੇ ਇੱਕ ਦਿਨ ਨੂੰ ਡਬਲ ਕਾਊਂਟ ਕੀਤਾ ਜਾਂਦਾ। ਇਹਦਾ ਮਤਲਬ ਹੈ ਤੁਹਾਨੂੰ ਹੁਣ ਜਲਦੀ ਕਾਲਜਾਂ ਦੇ ਵਿੱਚ ਬੁਲਾਉਣਗੇ। ਹਾਲੇ ਤਾਂ PSTET ਕਰਕੇ ਕੋਈ ਵੀ ਕਾਲਜ ਨਹੀਂ ਬੁਲਾ ਰਿਹਾ, ਬਟ ਜਲਦੀ ਤੁਹਾਨੂੰ ਕਿਆ ਡਾਈਟ ਵਾਲੇ ਸਟੂਡੈਂਟ ਹੋ ਗਏ ਜਾਂ ਕਾਲਜ ਵਾਲੇ ਹੋ ਗਏ, ਇਹਨਾਂ ਨੂੰ ਕੀ ਹੈ, ਰੈਗੂਲਰ ਬੁਲਾਇਆ ਜਾਏਗਾ, ਕਲਾਸਾਂ ਲੱਗਣਗੀਆਂ। ਉਸ ਤੋਂ ਬਾਅਦ ਤੁਹਾਡੇ ਜਦੋਂ 200 ਦਿਨ ਹੋ ਗਏ, ਉਸ ਤੋਂ ਬਾਅਦ ਤੁਹਾਡਾ ਪ੍ਰੈਕਟੀਕਲ ਐਗਜ਼ਾਮ ਤੇ ਉਸ ਤੋਂ ਬਾਅਦ ਤੁਹਾਡੇ ਫਾਈਨਲ ਐਗਜ਼ਾਮ ਸ਼ੁਰੂ ਹੋਣਗੇ। ਮਤਲਬ ਫਰਵਰੀ ਦੇ ਅਰਾਊਂਡ ਆਪਾਂ ਕਹਿ ਸਕਦੇ ਹਾਂ, ਫਰਵਰੀ ਮਾਰਚ ਦੇ ਵਿੱਚ ਤੁਹਾਡੇ ਪੇਪਰ ਹੋ ਸਕਦੇ ਆ। ਸੇਮ ਰੂਲ ਅਪਲਾਈ ਹੁੰਦੇ ਆ 23-25 ਤੇ। 23-25 ਦੇ ਹਾਲੇ ਟੀਪੀ ਨਹੀਂ ਲੱਗੀ। ਓਕੇ, ਤੁਹਾਡਾ session ਸ਼ੁਰੂ ਹੋਇਆ ਸੀਗਾ 20 ਮਈ ਨੂੰ। ਓਕੇ, 20 ਮਈ ਤੋਂ ਲੈ ਕੇ ਹੁਣ ਤੱਕ ਤੁਸੀਂ ਕਾਲਜ ਜਾ ਰਹੇ ਹੋ, ਤਾਂ ਆਪਦੇ ਡੇ ਵਗੈਰਾ ਕਾਊਂਟ ਕਰ ਲਓ ਵੀ ਕਿੰਨਾ ਕੁ ਚਿਰ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਟੀਪੀ ਲੱਗੇਗੀ, ਟੀਪੀ ਤੋਂ ਬਾਅਦ ਤੁਹਾਡੇ ਐਗਜ਼ਾਮ ਸ਼ੁਰੂ ਹੋਣਗੇ। ਤਾਂ ਜਿੱਥੋਂ ਤੱਕ ਪਤਾ ਲੱਗਾ, ਸੂਤਰਾਂ ਤੋਂ ਪਤਾ ਲੱਗਿਆ, ਠੀਕ ਹੈ, ਮੇਰੇ ਜੋ ਭਰੋਸੇਯੋਗ ਜਾਣਕਾਰ ਹੈ ਉਹਨਾਂ ਤੋਂ ਪਤਾ ਲੱਗਿਆ ਵੀ ਜਿਹੜੇ ਐਗਜ਼ਾਮ ਹੈ ਹੋ ਸਕਦਾ ਇਸ ਵਾਰ ਇਕੱਠੇ ਹੋਣ, ਠੀਕ ਹੈ, 22-24 ਦੇ ਸੈਕਿੰਡ ਈਅਰ ਦੇ ਪੇਪਰ ਤੇ 23-25 ਦੇ ਫਸਟ ਈਅਰ ਦੇ ਪੇਪਰ ਲਗਭਗ ਇਕੱਠੇ ਹੋਣਗੇ, ਜਿਵੇਂ ਪਹਿਲਾਂ ਵੀ ਚੱਲਦਾ ਆਉਂਦਾ ਸੀਗਾ, ਠੀਕ ਹੈ। ਪਹਿਲਾਂ ਵੀ ਜਿੰਨੇ session ਸੀਗੇ ਸਾਰਿਆਂ ਵਿੱਚ ਇਸ ਤਰ੍ਹਾਂ ਹੀ ਹੁੰਦਾ ਸੀਗਾ, ਪਹਿਲੇ ਦਿਨ ਫਸਟ ਈਅਰ ਦਾ ਪੇਪਰ ਹੈ, ਦੂਜੇ ਦਿਨ ਸੈਕਿੰਡ ਈਅਰ ਦਾ, ਫਿਰ ਫਸਟ ਈਅਰ ਦਾ, ਫਿਰ ਸੈਕਿੰਡ ਈਅਰ ਦਾ, ਇਸ ਤਰ੍ਹਾਂ ਅਲਟਰਨੇਟਿਵ ਡੇ ਦੇ ਉੱਪਰ ਐਗਜ਼ਾਮ ਹੁੰਦੇ ਸੀ। ਤਾਂ ਇਸ ਵਾਰ ਵੀ ਆਈਡੀਆ ਲਗਾਇਆ ਜਾ ਰਿਹਾ ਜਿਹੜਾ ਪੇਪਰ ਹੈ ਉਹ ਕੀ ਹੈ, ਇਕੱਠੇ ਹੋਣਗੇ। ਤਾਂ ਉਮੀਦ ਕੀਤੀ ਜਾ ਰਹੀ ਹੈ ਫਰਵਰੀ ਮਾਰਚ ਦੇ ਵਿੱਚ ਤੁਹਾਡੇ ਐਗਜ਼ਾਮ ਹੋ ਜਾਣਗੇ। ਓਕੇ, ਬਾਕੀ ਰੂਲ ਤੁਹਾਨੂੰ ਮੈਂ ਦੱਸ ਦਿੱਤਾ, ਠੀਕ ਹੈ। ਇਸ ਰੂਲ ਦੇ ਅਕੋਰਡਿੰਗ ਤੁਹਾਡੇ ਪੇਪਰ ਹੁੰਦੇ। ਜਦੋਂ ਤੁਹਾਡੀਆਂ 200 ਦਿਨ ਦੀਆਂ ਕਲਾਸਾਂ ਪੂਰੀਆਂ ਹੋ ਗਈਆਂ, ਉਸ ਤੋਂ ਬਾਅਦ ਤੁਹਾਡੇ ਐਗਜ਼ਾਮ ਹੋਣਗੇ। ਓਕੇ, ਸੋ ਹਜੇ ਫਸਟ ਈਅਰ ਦੀ ਟੀਪੀ ਨਹੀਂ ਲੱਗੀ ਜਿਵੇਂ 23-25 ਦੀ, ਤਾਂ ਜਲਦੀ ਤੁਹਾਡੀ ਟੀਪੀ ਲੱਗੇਗੀ। ਕਈ ਸਟੂਡੈਂਟ ਦੇ ਮੈਸੇਜ ਆਏ ਸੀ ਟੀਪੀ ਕਿੱਥੇ ਲੱਗੇਗੀ, ਤਾਂ ਟੀਪੀ ਪ੍ਰਾਇਮਰੀ ਦੇ ਵਿੱਚ ਲੱਗਦੀ ਹੈ। ਜਿਹੜੀ ਪਹਿਲੇ 28 ਦਿਨ ਦੀ ਟੀਪੀ ਹੁੰਦੀ ਹੈ ਫਸਟ ਈਅਰ ਦੇ ਵਿੱਚ, ਉਹ ਕੀ ਆ, ਪ੍ਰਾਇਮਰੀ ਦੇ ਵਿੱਚ ਲੱਗਦੀ ਆ। ਤਾਂ ਤੁਸੀਂ ਆਪਦੇ ਨੇੜੇ ਤੇੜੇ ਦੇ ਪ੍ਰਾਇਮਰੀ ਸਕੂਲ ਲੱਭ ਕੇ ਰੱਖੋ ਵੀ ਜਿੱਥੇ ਤੁਸੀਂ ਆਪਦੀ ਟੀਪੀ ਲਗਵਾ ਸਕੋ ਆਸਾਨੀ ਨਾਲ, ਤੁਹਾਨੂੰ ਕਿ ਆਉਣਾ ਜਾਣਾ ਹੋ ਸਕੇ। ਓਕੇ, ਤਾਂ ਇਸ ਤਰੀਕੇ ਨਾਲ ਤੁਹਾਡਾ ਰੂਲ ਹੁੰਦਾ। ਓਕੇ, ਬਾਕੀ ਐਗਜ਼ਾਮ ਦੇ ਵਾਸਤੇ ਜੇਕਰ ਤੁਸੀਂ ਇੰਪੋਰਟੈਂਟ ਕੁਐਸਚਨ ਚਾਹੁੰਦੇ ਹੋ, ਮਤਲਬ ਜੌਬ ਵਾਲੇ ਬਾਹਲੇ ਹੁੰਦੇ ਆ, ਠੀਕ ਹੈ, ETT job ਵਾਲੇ ਪਰਸਨ ਬਾਹਲੇ ਕਰਦੇ ਆ। ਓਕੇ, ਸੋ ਜੇਕਰ ਕਿਸੇ ਨੂੰ ਪੜ੍ਹਨ ਦਾ ਟਾਈਮ ਨਹੀਂ ਲੱਗਦਾ, ਸਿਰਫ ਇੰਪੋਰਟੈਂਟ ਕੁਐਸਚਨ ਪੜ੍ਹਨੇ ਹੋਣ ਜਿਹੜੇ ਪੇਪਰ ਦੇ ਵਿੱਚ 100% ਆਉਣ, ਤਾਂ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਓਕੇ, ਬਿਲਕੁਲ ਬਣਿਆ ਬਣਾਇਆ material, question with answer, question ਵੀ ਹੋਣਗੇ ਨਾਲ ਉਹਨਾਂ ਦੇ ਆਨਸਰ ਵੀ ਹੋਣਗੇ, ਤੁਹਾਨੂੰ ਮਿਲ ਜੇਗਾ। ਓਕੇ, ਬਿਲਕੁਲ ਸਸਤਾ ਜਿਹਾ ਰੇਟ ਹੈ, ਤੁਸੀਂ ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਓਕੇ, ਕਿਉਂਕਿ ਜ਼ਿਆਦਾ ਬੁੱਕਸ ਨੂੰ ਪੜ੍ਹਨਾ ਔਖਾ ਕੰਮ ਹੁੰਦਾ, ਠੀਕ ਹੈ। ਬਣੇ ਬਣਾਏ ਕੁਐਸਚਨ, ਸਾਰਾ ਕੁਝ ਬਣਿਆ ਬਣਾਇਆ ਮਿਲ ਜੇ ਤਾਂ ਆਪਾਂ ਨੂੰ ਵਧੀਆ ਰਹਿੰਦਾ। 21-23 ਵਾਲਿਆਂ ਵੀ ਸਾਡੇ ਕੋਲੋਂ VIP question ਲਏ ਸੀਗੇ, ਤਾਂ ਸਾਰੇ ਦਾ ਸਾਰਾ ਪੇਪਰ ਉਹਨਾਂ ਵਿੱਚੋਂ ਹੀ ਆਇਆ। ਚਾਹੇ ਤੁਸੀਂ 21-23 ਵਾਲਿਆਂ ਕੋਲੋਂ ਪੁੱਛ ਲਿਓ ਜਿਹੜੇ ਤੁਹਾਡੇ ਨਾਲ ਦੇ ਹੋਣ, ਵੀ ਜਿਹੜੇ ਕੁਐਸਚਨ ਬਣਾਏ ਸੀ VIP, ਉਹਨਾਂ ਵਿੱਚੋਂ ਪੇਪਰ ਆਇਆ ਜਾਂ ਨਹੀਂ ਆਇਆ। ਓਕੇ, ਸੋ ਉਸ ਤੋਂ ਬਾਅਦ ਤੁਸੀਂ ਬਾਏ ਕਰ ਸਕਦੇ ਹੋ। ਸੋ ਅੱਗੇ ਕੋਈ ਵੀ ਜਾਣਕਾਰੀ ਆਏਗੀ ਕਿਸੇ ਵੀ ਚੀਜ਼ ਦੇ ਰਿਲੇਟਡ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਵੇਗੀ। Thank you very much.